ਲਓ ਜੀ ਬਾਈ, ਮੱਕੀ ਦਾ ਗੇੜਾ। ਲੈ, ਸ਼ੈਂਪੀ ਕਹਿੰਦਾ ਪੋਪ ਲੈਣ ਲਿਆ ਕੇ, ਟਿੱਪਰ ਲਿਆ ਕੇ। ਸਰਕਾਰੀ ਕੰਮ ਹੈ, ਹੌਲੀ ਹੌਲੀ ਹੁੰਦੇ ਆ, ਇਹਨਾਂ ਨੂੰ ਮੀਂਹ ਪੈਣੇ।
ਹਾਂ, ਬਰਸਾਤੇ ਸਟਾਰਟ ਕਰਦੇ ਅੱਗੇ ਵੀ। ਦੱਖਣ ਚੱਲਦਾ।
ਪ੍ਰਧਾਨ ਜੀ, ਉਹ ਕੰਮ ਨਹੀਂ ਹੈਗਾ ਵੀ ਜਿੱਦਾਂ ਰੇਤਾ ਭਰੇ ਕਰਦੇ ਆ, ਨਾਲ ਦੀ ਨਾਲ ਪਾਣੀ ਚੋਏ ਕਰਦਾ ਏ।
ਉਹੀ ਕੰਮ ਹੈ।
ਹੈਂ? ਰੇਤੇ ਵਾਲਾ ਕੰਮ ਆ ਬਾਈ, ਦੇਖੋ ਪਾਣੀ ਚੋਂਦਾ ਹੈ।
ਰੇਤੇ ਹੋਣੇ।
ਐਡਵਾਂਸ ਨਹੀਂ ਮਿਲਦਾ, ਚੈੱਕ ਹੀ ਮਿਲਦਾ ਇਸ ਚੀਜ਼ ਦਾ। ਬਾਈ ਜੈਕ ਵਾਲਾ ਟਰਾਲਾ ਸਿੰਧੂ ਨੇ, ਤੇ ਜਿੱਥੇ ਖੜਨੀ ਜੈਕ ਚੱਕਿਆ ਆਉਣਾ, ਮੌਜ ਆ ਆਹ ਚੀਜ਼ ਦੀ।
ਹਾਂ ਹਾਂ।
ਦੂਆ ਤਾਂ ਫਿਰ ਚੱਲਣਾ ਨਹੀਂ ਤਾਂ ਪ੍ਰਧਾਨ।
ਦੂਆ ਤਾਰੂ ਪਾਉਣਾ।
ਲੈ ਭਾਈ, ਚੱਲਦਾ ਮਾਰੋ ਮਾਰ ਕੰਮ। ਬਾਈ ਉਦਾਂ ਲੱਗੀ ਜਾਂਦਾ ਦੇਖ ਕੇ ਵੀ ਟੋਭਾ ਖਾਲੀ ਆ, ਬੂਟੀ ਨਹੀਂ ਭਰਿਆ ਪਿਆ, ਤਾਂ ਪਾਣੀ ਗਿੱਲ ਭਰਿਆ ਪਿਆ, ਦੇਖੋ ਪੂਰਾ ਫੁੱਲ। ਬੂਟੀ ਬਹੁਤ ਆ, ਇੱਕ ਵਾਰ ਬਾਈ ਲਿਆ ਕੇ ਕਿਸੇ ਨੇ ਗੇਰਤੀ ਇਹ, ਜਰ ਤੇ ਨਹੀਂ ਮੁੱਕੀ ਹੈਗੀ ਇਹ ਬੂਟੀ।
ਟੋਭਾ ਸਾਫ਼ ਆ, ਕਿੰਨਾ ਸੋਹਣਾ ਲੱਗੇ।
ਸਮਾਨ ਆ ਗਿਆ ਥੈਲੇ 'ਚ। ਸਾਫ਼ ਕਰਕੇ ਜੇ ਮੱਛੀ ਛੱਡ ਦੇਵੇ। ਹੈ ਸ਼ੈਂਪੀ, ਕਿਰਾਏ 'ਤੇ ਦੇ ਦੇਵੇ ਕਿਸੇ ਬੰਦੇ ਨੂੰ ਵੀ ਭਾਈ ਪਾਲ ਤਾਂ ਬੂਟੀ ਨਹੀਂ ਹੋਣ ਦੇਣੀ। ਪਿੰਡ ਵਾਲਿਆਂ ਨੇ ਖਾਈ ਜਾਣੀ ਕੱਢ ਕੇ ਕਹਿੰਦਾ ਫਿਰ। ਬਾਈ ਛਿੱਟੀਆਂ ਹੀ ਬਹੁਤ ਨਿਕਲਦੇ ਸਿੰਧੂ ਦੇ ਗਾਣੇ ਕਹਿੰਦਾ। ਪਤਾ ਨਹੀਂ ਕਿਸੇ ਨੇ ਦੱਬਤੀਆਂ ਹੋਣੀਆਂ, ਫਿਰ ਲੱਗੀਆਂ ਨਹੀਂ ਹੋਣੀਆਂ ਮੁੜ ਕੇ। ਲਓ ਜੀ ਬਾਈ, ਟਰੈਕਟਰ ਚੱਲਿਆ ਕਹਿੰਦੇ, ਦੂਆ ਟਰੈਕਟਰ ਗਿਆ ਵਾ ਮੱਕੀ ਦਾ ਗੇੜਾ ਲਾਉਣ, ਤਾਂ ਇੱਕ ਟਰਾਲੀ ਪਾ ਕੇ ਖੜਾਉਣੀ ਇਹਦੇ ਮਗਰ, ਇਹ ਚੱਲਿਆ ਹੁਣ ਉੱਥੇ ਨੂੰ। ਸ਼ੈਂਪੀ ਗੰਦਾ ਹੋਇਆ ਪਿਆ।
ਡਸਟ ਪਈ ਹੋਈ ਹੈ, ਡਸਟ।
ਡਸਟ ਪਈ ਵੀ ਹੈ।
ਡਸਟ।
ਗਰਦਾ ਦੇਖ ਲੈ ਕਿੰਨਾ ਹੈ। ਧੂੜ ਜਿਹੜੀ ਨੇਰੀ ਨੇਰੀ ਜਿਹੜੀ ਚੱਲੀ ਵੀ ਉਹ ਹੈ ਇਹ।
ਚਾਬੀ।
ਚਾਬੀ ਵੀ ਹੈਗੀ ਇੱਥੇ ਉੱਪਰ ਪਈ ਤੇਰੇ ਲਾਗ। ਖੜ ਜਾ ਹਾਲੇ। ਪਰਲੇ ਮਗਰਾੜ ਪਰ ਮੇਰੇ ਵਾਲੀ ਸਾਈਡ ਪਈ ਹੈ। ਅੰਨ੍ਹਾ ਹੋ ਗਿਆ, ਅੰਨ੍ਹਾ।
ਡਸਟ ਨਹੀਂ, ਡਸਟ।
ਉਹ ਰੇਸ ਨਾ ਮਾਰੋ ਛੋਟੇ। ਲੈ ਭਾਈ, ਗੰਦਾ ਬਹੁਤ ਹੋਇਆ ਪਤਾ।
ਲਓ ਜੀ ਬਾਈ, ਖੇਤ ਲਾਤਾ ਸਾਹਮਣੇ ਲਿਆ ਕੇ ਮੱਕੀ ਵਾਲੇ ਖੇਤ ਮਾ ਟਰੈਕਟਰ। ਦੋ ਤਿੰਨ ਵਾਰ ਅੱਗੇ ਪਿੱਛੇ ਕਰਕੇ ਲਾਇਆ ਬਾਈ, ਲੀ ਜੀ ਬਣਾਈ, ਖੇਤ ਗਿੱਲਾ, ਪਾਣੀ ਲਾਇਆ ਪਤਾ। ਲਓ ਜੀ ਬਾਈ, ਗੁਰੂ ਘਰ ਦੀ ਸਫਾਈ ਚੱਲਦੀ ਹੈ। ਪ੍ਰਧਾਨ ਜੀ ਇੰਨਾ ਕਰਦਾ ਹੋ ਜਾਂਦਾ। ਬੜੇ ਮੈਟ ਅੰਦਰ ਵਾਲੇ ਆ ਜੀ, ਅੰਦਰ ਵਾਲੇ ਮੈਟ ਹੋਣੇ ਬੜੇ।
ਅੰਦਰ ਵਾਲੇ।
ਠੀਕ ਹੈ ਜੀ। ਬਾਈ ਇਹ ਟੀਮ 10-12 ਜਣਿਆਂ ਦੀ ਹੈ, ਇਹ ਪੱਕੀ ਹੋ ਹੈ। ਬਾਕੀ ਭੂਰੀ ਨਾਲ ਹੀ ਲੱਗੇ ਪਏ ਬਾਈ ਪਰਲੀ ਸਾਈਡ, ਉਹਨਾਂ ਦੀ ਡਿਊਟੀ ਚਾਦਰਾਂ ਪਰ ਉਹ ਚੱਲਦੇ ਆ। ਲਓ ਜੀ ਬਾਈ, ਇੱਧਰ ਚੱਲਦਾ ਜੀ ਕੰਮ। ਹਾਂ ਵੀ ਪੂਰੀ ਨਿਬੜ ਗਿਆ।
ਨਾ ਬਸ ਥੋੜੇ ਹੀ ਰਹਿ ਗਏ।
ਬਗੇਟ 'ਚ ਆ ਕੇ ਕੰਮ। ਬਾਈ ਇਕੱਲੇ ਬੰਦੇ ਦੇ ਵੱਸ ਦਾ ਕੰਮ ਨਹੀਂ ਹੈਗਾ, ਰਲ ਮਿਲ ਕੇ ਹੀ ਚੱਲਦਾ। ਬਣਾਤੀ ਗਾ, ਸਰਵਿਸ ਕਰਾਤੀ ਬਾਈ ਅਸੀਂ ਆਈ।
ਹਾਂ, ਕਰਾਤੀ ਹੈ ਕੱਲ।
ਲੈ ਭਾਈ ਕੰਮ ਸਾਰੇ ਹੀ ਹੋ ਗਏ। ਆ ਮੈਟ ਵਿਛਾਤੇ ਨਾ ਜੀ ਪਰਲੀ ਸਾਈਡ ਤੇ ਬਾਈ, ਸਾਰੇ ਮੈਟ ਇੱਧਰ ਨੂੰ ਆਈ ਜਾਂਦੇ ਸਾਫ਼ ਹੋ ਹੋ ਕੇ।
ਹਾਂ, ਉਹਨੇ ਬਹੁਤ ਟਾਈਮ
ਪ੍ਰਧਾਨ ਜੀ ਹੈ ਤਾਂ ਬੰਦਿਆਂ ਦਾ ਹੀ ਕੰਮ ਹੈ।
ਹਾਂ, ਪੰਜ ਹੋਰ 7-8 ਜਾਣੇ ਹੁਣ ਫਿਰ ਨਹੀਂ ਟਾਈਮ ਲੱਗਦਾ, ਫਿਰ 4-5 ਘੰਟੇ ਲੱਗਦੇ, ਨਹੀਂ ਦਿਹਾੜੀ ਲੱਗ ਜਾਂਦੀ ਹੈ।
ਹਾਂ ਹਾਂ, ਮਹੀਨੇ ਬਾਅਦ
ਹਾਂ ਬਾਈ, ਆਂਟੀ ਨੇ ਕਹਿ ਦੇਣਾ ਜਦ ਆ ਜਾਣਾ, ਜੇ ਮਹੀਨੇ ਬਾਅਦ, 20 ਦਿਨ ਬਾਅਦ ਜਦ ਵੀ ਕਹਿ ਤਾ।
ਆਂਟੀ ਦਾ ਆਰਡਰ ਮਾਤਾ ਬਾਈ। ਟੀਮ ਦੇ ਗਰੁੱਪ ਮੈਂਬਰ ਪੱਕੇ ਹੈ, ਗੋਪੀ ਦੇਖ ਲੈ, ਭੂਰੀ ਦੇਖ ਲੈ,
ਹਾਂ, ਗੋਪੀ ਪੂਰੀ, ਗੋਪੀ ਪੂਰੀ ਹੋ ਜਾਣ ਬਸ ਕੰਮ ਫਤਿਹ।
ਇਹ ਫਤਿਹ ਹੈ।
ਹਾਂ, ਇਹ ਜ਼ਰੂਰੀ ਪਹਿਲਾਂ ਲੈਣੇ ਪੈਂਦੇ ਆ।
ਬਾਕੀ ਹਰੀ ਹਲੇ ਲੋੜ ਨਹੀਂ ਹੈਗੀ।
ਹਾਂ, ਬਾਕੀ ਇਸ ਤਾਂ ਤੈਨੂੰ ਪਤਾ ਹੀ ਆ ਕਿ ਨਹੀਂ।
ਠੀਕ ਹੈ ਜੀ। ਲਓ ਜੀ ਬਾਈ, ਮੱਕੀ ਦਾ ਗੇੜਾ ਲਿਆਵਾਂ, ਬੱਕੱਲਾ ਹੀ ਕੱਢ ਲਿਆ।
ਹਾਂ ਲਿਆ। ਹਾਂ, ਗਾਵਾਂ ਵੀ ਕਢਾਣੀ ਆ।
ਹਾਂ ਬਸ ਠੀਕ ਹੈ।
ਬਾਈ ਨੂੰ ਲੈ ਕੇ ਆ ਜਾ, ਬਾਈ ਨੂੰ ਲੈ ਕੇ ਮੋਟਰਸਾਈਕਲ ਲੈ ਕੇ।
ਹਾਂ ਬਾਈ, ਪਹਿਲੇ ਗੇੜੇ ਨੂੰ ਫਸ ਗਿਆ ਤਾਂ ਗਿੱਲਾ ਖੇਤ ਜ਼ਿਆਦਾ ਏ। ਅੱਜ ਟਰੈਕਟਰ ਵੀ ਲੈ ਕੇ ਤੇ ਆਪਾਂ ਦੂਏ ਵਾਲਾ, ਤਾਂ ਫਿਰ ਇਕੱਲੇ ਹੀ ਲਿਆਇਆ।
ਲਓ ਜੀ ਬਾਈ, ਟਰੈਕਟਰ ਧੋਤਾ ਮਾੜਾ ਜਿਹਾ, ਧੋਣ ਤੇ ਬਾਅਦ ਮੈਂ ਹੀ ਨਹੀਂ ਸਟਾਰਟ ਹੋਇਆ, ਪਤਾ ਨਹੀਂ ਕਿਆ ਹੋ ਗਿਆ ਇਹਨੂੰ। ਪਤਾ ਨਹੀਂ ਬਾਈ, ਬਾਈ ਨੇ ਹੱਥ ਲਾਏ, ਪਤਾ ਨਹੀਂ ਮੇਰੇ ਲੱਗੇ, ਫੇਰ ਹੋ ਗਿਆ।
ਨਹੀਂ ਨਹੀਂ, ਜੇ ਬਾਈ ਦੇ ਹੱਥਾਂ ਕੇ ਕਹੇ ਫੇਰ ਤਾਂ ਠੰਡੇ ਦੀ ਬੋਤਲ ਬਣਦੀ ਹੈ, ਜੇ ਨਹੀਂ ਲਿਆਉਣੀ ਫੇਰ ਤੇਰੇ ਹੱਥਾਂ ਕੇ ਸਟਾਰਟ ਹੋ ਗਿਆ ਬਾਈ।
ਉਹ ਬਾਈ ਹੁਣ ਪਤਾ ਨਹੀਂ ਕਿਹਦੇ ਹੱਥ ਲੱਗੇ ਐ।
ਨਹੀਂ, ਹੱਥ ਨਾ ਮੈਂ ਦੱਸ ਦਿੰਦਾ, ਤੂੰ ਸਟੋਰੀ ਦੱਸ ਵੀ ਕਿਹਦੇ ਹੱਥ ਲੱਗੇ ਆ।
ਨਹੀਂ, ਮੈਂ ਪਤਾ ਕਿਆ ਗੱਲ ਹੈ, ਤੈਂ ਤਾਂ ਉਹ ਛੇੜਿਆ, ਮੈਂ ਚਾਬੀ ਦੋ ਤਿੰਨ ਵਾਰ ਪੱਟ ਕੇ ਲਾਈ ਐ।
ਬਾਈ ਫੇਰ ਉੱਥੀ ਗੱਲ ਆ ਗਈ।
ਹਾਂ।
ਇਹਨਾਂ ਬਾਈ ਇੱਥੇ ਸਾਰਾ ਕੁਝ ਛੇੜ ਲਿਆ, ਇਹ ਨਹੀਂ ਲੋਟ ਆਇਆ। ਆਹ ਤਾਰ ਤੇ ਨਾ ਜਿਹੜੀ ਇਹ ਤਾਰ 'ਚ ਫਰਕ ਤਾਂ, ਇਹ ਤਾਰ ਮੈਂ ਸੈੱਟ ਕਰਤੀ, ਟਰੈਕਟਰ ਸਟਾਰਟ ਹੋ ਗਿਆ ਹੈ ਵੀ ਟਰੈਕਟਰ ਸਟਾਰਟ ਹੋ, ਗਿੱਲੇ ਦਾ ਪਾਣੀ ਦਾ ਫਰਕ ਪੈ ਜਾਂਦਾ।
ਢਿੱਲੀ ਆ ਬਾਈ ਇਹ ਹੁਣ ਵੀ ਦੇਖ ਲੈ ਜੇ ਢਿੱਲੀ ਆ ਇਹ।
ਇਹ ਕਹਿੰਦਾ ਵੀ ਮੈਂ ਹੀ ਸੁੱਚ ਛੇੜੀ ਤਾਂ ਸਟਾਰਟ ਹੋਇਆ, ਪਹਿਲਾਂ ਤਾਂ ਅਸੀਂ ਸਾਰਾ ਕੁਝ ਛੇੜ ਲਿਆ ਦਾ।
ਬਾਈ ਆ ਪਾਣੀ ਡੁੱਲਿਆ ਪਿਆ ਕਿ ਲੀਕ ਹੁੰਦਾ ਇਹ?
ਕਿੱਥੇ?
ਅਕੌਲਾ ਆ।
ਆਹ ਆ ਲੀਕ ਹੁੰਦਾ, ਤੁਪਕਾ ਤਾਂ ਗਿਰਨ ਲੱਗਿਆ ਦਾ, Diesel ਹੈ।
Diesel ਆ ਕਿ ਪਾਣੀ ਦੇਖੀ ਤਾਂ? ਇਹ ਵੀ ਲੀਕ ਹੋ ਗਿਆ, ਚੱਕਰ ਹੋ ਗਿਆ ਇਹਨੂੰ।
ਕੱਪੜੇ ਦਾ ਸਾਫ਼ ਕਰਨਾ ਚੱਜ ਕਰ, ਫਿਰ ਪਤਾ ਲੱਗੂ।
ਮੈਂ ਕਹਿੰਦਾ ਬਾਈ ਇਹ Diesel ਹੀ ਗਿਰਦਾ ਰਿਹਾ ਆ, ਤਾਂ ਹੀ ਲਿਬੜਿਆ ਪਿਆ ਇਹ
ਉਹ ਦੇਖ ਕੱਪੜਾ ਪਿਆ ਸੀਟ ਥੱਲੇ, ਉਹਦੇ ਨਾਲ ਨਟ ਸਾਫ਼ ਕਰ ਜਿਹੜਾ ਆਹ ਹੈਗਾ ਵਾਧਾ ਵਾਧਾ
ਹੈ। ਤੇਰੇ ਵਾਲੀ ਕੰਮ ਹੋ ਗਿਆ ਜੇਗਾ, ਤੇਰੀ ਗਲਾਸੀ ਲੀਕ ਹੋਈ ਤੀ।
ਗਲਾਸੀ ਵਾਲਾ ਦਾ।
ਦੇਖ ਲੈਂਦੇ ਆ, ਪਰ ਐਡਾ ਕੰਮ ਨਹੀਂ ਬਾਈ ਇਹ, ਕੋਣਾ ਗਲਾਸੀ ਨਹੀਂ ਹੈਗੀ।
ਦੇਖੀ।
ਜਾਂ ਤਾਂ ਫਿਰ ਉਹਨੂੰ ਥੱਲੇ ਉਹ ਲੱਗੂਗੀ ਜਿਹੜੀ ਇੱਕ ਟੇਪ ਜੀ ਹੁੰਦੀ, ਕਿਹੜੀ ਹੁੰਦੀ ਹੈ, ਪਲੰਬਰ ਲਾਉਂਦੇ ਆ।
ਹਾਂ, ਪਲੰਬਰ ਲਾਉਂਦੇ ਜਿਹੜੀ।
ਟੈਪ ਨੂੰ ਟੇਪ ਜੀ, ਉਹ ਲਾ ਕੇ ਠੀਕ ਹੋ ਜਾਣਾ।
ਬਾਕੀ ਦੇਖ ਲੈ ਖਣੀ ਪਾਣੀ ਹੋਣਾ।
ਹੋ ਸਕਦਾ ਨਹੀਂ ਇਹ ਇੱਕ ਦਿਨ।
ਵੈਸੇ ਉਹ ਤੇਲ ਹੀ ਹੋਵੇ ਤਾਂ ਹੀ ਠੰਡਾ ਜਿਹਾ ਹੋਇਆ ਉੱਥੇ, ਜਿੱਥੇ ਤੇਲ ਹੁੰਦਾ ਨਾ ਉੱਥੇ ਲੱਗੇ ਹੋਏ।
ਆ ਦੇਖੋ, ਆ ਦੇਖ, ਇਹ ਤੇਲ ਹੈ।
ਪੱਤੀ ਦੱਸਦੀ ਹੈ, ਪੱਤੀ ਦੱਸਦੀ ਸਾਰੀ ਜਿਹੜੀ ਮੈਂ ਕੱਸਿਆ ਹੋਇਆ। ਪੱਤੀ ਦਾ ਰੰਗ ਹੋਰ ਹੋਇਆ ਵਾ ਤੇਲ ਕਰਕੇ। ਉਹ ਵੀ ਪੱਤੀਆਂ ਕਸੀਆਂ ਮੈਂ, ਉਹਨਾਂ ਦਾ ਕੋਈ ਚੱਕਰ ਨਹੀਂ ਹੈਗਾ, ਸਮਝੇ?
ਭਾਈ ਜੱਗੇ ਨੇ ਆਉਣਾ ਕਰਾ ਮਾਰਨ, ਸਵੇਰ ਦਾ ਹੀ ਕਹੀ ਜਾਂਦਾ ਹੁਣ ਆਇਆ ਹੁਣ ਆਇਆ,
ਜੱਗਾ ਇੱਕਣੇ ਆ ਫਿਰ ਕਰਾਹ ਵਾਲਾ ਮਿਲਦਾ, ਕਰਾਹ ਵਾਲਾ ਕਹਿੰਦਾ ਵੀ ਗਾਹਾਂ ਨਾ ਹੋਰ ਲਾ ਲਵੇ ਕੋਈ, ਵੀ ਆ ਗਿਆ ਮੈਂ ਆ ਗਿਆ ਬਸ ਐ ਹੁੰਦਾ।
ਕਰਾ ਵਾਲਾ ਮਿਲਦਾ ਨਹੀਂ। ਆ ਗਿਆ ਆ ਗਿਆ ਮੈਂ ਗੱਡੇ ਕੱਟਾ ਬੰਤ।
ਹਾਂ, ਗੱਡੇ ਨਾਲ ਕੱਟੇ ਵਾਲੇ ਡੀਕ ਡੀਕ ਨਾ ਬੰਦੇ ਜੀ 10 ਮਿੰਟੇ ਕਰਨੀ ਪੈ ਜੇ, ਬਹੁਤ ਔਖੀ ਡੀਕ ਕਰਨੀ ਤਾਂ। ਆ ਹੁਣ ਸਾਰੀ ਦਿਹਾੜੀ ਹੋ ਗਈ ਡੀਕਦੇ ਨੂੰ, ਦਿਨ ਛਿਪ ਗਿਆ। ਗੱਲ ਸਹੀ ਕਰ ਦੇਣੀ ਚਾਹੀਦੀ ਹੈ ਇਹਨੂੰ, ਥੋੜੀ ਜਿਹੀ ਆਦਤ ਵੀ ਅੱਗੇ ਨੂੰ ਮੇਰੇ ਤਾਂ ਸਾਨੂੰ ਹੁਣ।
ਹਾਂ ਵਿੰਦਰ ਬਾਈ, ਅਲਾਈਨਮੈਂਟ ਕਰਾਈ ਬਾਈ, ਕਰਿਆ ਕੁਛ ਨਹੀਂ ਮੁੰਡੇ ਨੇ।
ਅੱਛਾ,
ਦੇਖ ਲੈ, ਇੱਕ ਤਾਂ ਉਹਨੇ ਆਹ ਕਟਾਇਆ ਏ,
ਉਹ ਆਹੀ ਚੀਜ਼ ਹੁੰਦੀ ਫਿਰ, ਹੋਰ ਕੀ ਹੁੰਦੀ ਹੈ?
ਇਹ ਮਤਲਬ ਛੋਟੀ ਕਰਤੀ, ਇੱਕ ਆਹ ਨਟ ਜਾ ਕਸਿਆ ਏ ਬਾ, ਇੰਨੇ ਜਿਹੀ ਹੋ ਗਈ ਦੇਖ ਲੈ।
ਹਾਂ, ਉਹੀ ਨਟਾਂ ਦੀ ਹੁੰਦੀ ਹੈ, ਇਹ ਘਰਾਂ ਹੋ ਜਾਂਦੀ ਹੈ।
ਬਾਕੀ ਇੱਕ ਸਰੀਆ ਜਿਹਾ ਲਾ ਕੇ ਉਹਨੇ ਟਾਇਰ ਮਿਲਨੇ ਮੂਹਰੇ ਦੇ ਪਿੱਛੇ ਤੇ।
ਕੀ ਹੋ ਗਿਆ?
ਚੀਜ਼ ਦਾ ਪਤਾ ਲੱਗਦਾ। ਅਸੀਂ ਇਹ 37 ਦੀ ਬਹੁਤ ਕਰੀ ਹੈ, ਉਹਦੀ ਇਹ ਵਿੰਗੀ ਹੋ ਜਾਂਦੀ ਲਾਈਨ ਆਊਟ, ਉਹ ਅੰਦਰ ਦੀ ਨਟ ਕਸ ਹੋ ਜਾਂਦਾ, ਉਹ ਤਾਂ ਸੈੱਟ ਆ ਜਾਂਦੀ, ਤਾਂ ਅੱਗੇ ਗੱਲ ਮਿਲ ਕੇ ਕਰ ਦਿੰਦੇ ਤੇ
ਲਾਈਨ ਡਾਊਨ ਦੀ।
ਉਹ ਪਤਾ ਕਿਆ ਤਾ, ਜਾਂ ਘਰ ਮੂਹਰੇ ਮੋੜਦੇ ਤੇ ਉਹ ਸਾਲਾ ਬਹੁਤ ਲਾਈਨਾਂ ਜਿਹਾ ਪਾਉਣ ਲੱਗ ਗਿਆ ਤਾ।
ਹਾਂ। ਅੱਛਾ।
ਤੇਰਾ ਹੁਣ ਆਹ ਪੱਕ ਚੱਕੇ ਦੀ ਸੀਲ ਲੀਕ ਤੀ। ਮੈਂ ਕਹਿੰਦਾ 2 ਸਾਲ ਹੋ ਗਏ ਤੋਪਕਾ ਜਗੀਰ ਨੂੰ ਆਤੇ ਪੈਗ ਦੀ ਇੱਟ ਪਰ ਖੜਾਉਣ ਦੀ।
ਹੁਣ ਵੀ ਹੱਥ ਪੈਂਦੀ।
ਹੈ, ਹੁਣ ਤਾਂ ਕਿਆ ਪੈਣੀ, ਹੁਣ ਤਾਂ ਕੱਲ ਦਾ ਇੱਕ ਨੇ ਖੜਾਇਆ ਵਾ। ਪਰ ਉਹ ਚੀਜ਼ ਦਾ ਪਤਾ ਨਹੀਂ ਤਾਂ ਮੈਨੂੰ ਅੱਜ ਵੀ ਟਾਪਾ ਖੋਲ ਕੇ ਪਤਾ ਨਹੀਂ ਕਿੰਨਾ ਕੰਮ ਆ ਉੱਥੇ।
ਆਏਂ ਤਾਂ ਉਰੇ ਕਿੰਨੇ ਜਾਣੇ ਨੇ ਕਿਹਾ ਵੀ ਆਪਾਂ ਹੀ ਪਾ ਦਿੰਦੇ ਆ।
ਯਾਰ ਹੁਣ ਮੈਨੂੰ ਨਹੀਂ ਪਤਾ ਵੀ ਇਹ ਕੰਮ ਹੋ ਗਿਆ ਤੇ ਛੇੜਖਾਨੀ ਨਾ ਕਰ ਲਵੇ, ਮੈਂ ਨਾ ਉਹ ਖੜਾ ਬੈਠਾ। ਪਰ ਉਹ ਜਦ ਮੈਂ ਕੱਲ ਪੈਂਦੀ ਦੇਖੀ, ਉਹ ਬੜੀ ਗੱਲ ਨਹੀਂ ਕੋਈ ਹੈਗੀ, ਉਹਦਾ 65 ਰੁਪਏ ਦੀ ਸੀਲ ਆਉਂਦੀ ਹੈ, ਵਿੱਚ ਤਾਗਾ ਤੂਗਾ ਜਿਹਾ ਪੈ ਕੇ ਵੀ ਘਰੇ ਪੈ ਜਾਣੀ ਉਹ।
ਅਲਾਈਨਮੈਂਟ ਦਾ ਵੀ ਮਹਾ ਆਪ ਹੋਣੀ ਨਹੀਂ ਹੈਗੀ, ਦੇਖ ਕੇ ਪਤਾ ਲੱਗ ਜਾਂਦਾ ਵੀ ਕਿਆ ਕਰਿਆ ਬੰਦੇ ਨੇ।
ਹਾਂ, ਉਹ ਅਲਾਈਨਮੈਂਟ ਦਾ ਕੋਈ ਬਹੁਤ ਆ ਨਟਾਂ ਦੀ ਹੋਣੀ ਅਲਾਈਨਮੈਂਟ।
ਇੰਦਰ ਵੀ ਕਰ ਲੈਂਦਾ ਹੁਣ ਯਾਰ।
ਪਹਿਲਾਂ ਦੀ ਫੇਰੀ ਕਰੀ, ਹੁਣ ਪਾਵਰ ਹੁਣ ਕਦੇ ਇਹਨਾਂ ਚ ਨਹੀਂ ਕਰੀ।
ਕਾਹਤੇ?
ਤੇ ਬਿਨਾ ਪਾਵਰ ਦੇ ਹੁੰਦੇ ਜਦ ਤੱਕ ਤੀਏ ਦਿਨ ਖੋਲ ਕੇ ਬਹਿ ਜੇ ਕਰਦੇ ਤੇ ਰਾੜੇ ਖੋਲਣੀ ਮੜੀ ਜੀ ਮੂਹਰੇ ਤੇ ਮੰਨਣੀ, ਪਿੱਛੇ ਮੋੜ ਲੈਣੀ।
ਹਾਂ, ਰਾੜੇ ਹੁਣ ਵੀ ਰਾੜੇ ਆ, ਹੁਣ ਛੋਟੀ ਰਾੜ ਹੋ ਗਈ।
ਹਾਂ, ਪਿੱਛੇ ਰਾੜ ਹੁੰਦੀ ਸੀ ਉਹਦੇ, ਜੇ ਮੂਹਰੇ ਤੇ ਚੌੜੀ ਹੈ ਤਾਂ ਪਿੱਛੇ ਰਾੜ ਮੈਂ ਢਿੱਲੀ ਕਰ ਦੇਣੀ, ਜੇ ਪਿੱਛੇ ਤੇ ਉਹ ਚੌੜੀ ਹੈ ਤਾਂ ਮੈਂ ਟਾਈਟ ਕਰ ਦੇਣੀ ਬਸ।
ਹਾਂ ਹਾਂ, ਆ ਦੇਖ ਹੁਣ ਆਹ ਰਾੜ ਛੋਟੀ ਹੋ ਗਈ, ਉਹ ਰਾੜ ਛੋਟੀ ਹੋ ਗਈ।
ਆਹ ਰਾੜ ਹੈ ਯਾਰ, ਦੋਹਾਂ ਸਾਈਡ ਹੈ ਇਹ,
ਹਾਂ, ਆਹ ਰਾੜੇ ਨੂੰ ਠੀਕ ਆ।
ਹਾਂ,
ਜਿੱਧਰ ਕਰਨੀ ਪਾ ਇਹਦੇ ਗੇਲੇ ਆ, ਸਾਈਡ ਵਾਲੇ ਨਾਲ ਢਿੱਲੇ ਹੋ ਗਏ।
ਹੁਣ ਇਹ ਛੋਟੀ ਰਾੜ ਹੋ ਗਈ, ਉਹ ਅੱਗੇ ਬੜੀ ਰਾੜ ਹੁੰਦੀ ਸੀ।
ਹੂੰ ਹੂੰ ਹੂੰ।
ਮਿੰਦਰ ਭੂਤ ਆ ਗਿਆ ਟਰੈਕਟਰ 'ਚ, ਹੁਣੇ ਸੈੱਟ ਕਰਿਆ ਸੀ।
ਅੱਛਾ।
ਭੂਤ ਬਾਈ ਹੱਥ ਹੌਲਾ ਕਰਿਆ ਮੈਂ ਇਹਦਾ, ਮਹਾ ਲੀਟਰ ਵਾਲੀ ਬੋਤਲ ਲਿਆ, ਕਹਿੰਦਾ ਮੈਂ ਹੀ ਕਰਿਆ ਹੱਥ ਹੌਲਾ ਦਾ, ਜਿਹੜੇ ਮੁੱਕਰ ਗਿਆ।
ਹਾਂ।
ਕਹਿੰਦਾ ਇਹਦੇ ਸਟਾਰਟ ਨਹੀਂ ਹੋਇਆ, ਜਦ ਇੰਨਾ ਕੁ ਹੋ ਗਿਆ ਸਟਾਰਟ ਨਹੀਂ ਹੋਇਆਗਾ।
ਹੂੰ।
ਕਹਿੰਦਾ ਤੂੰ ਉੱਤਰ ਦਾ ਪਤਾ ਨਹੀਂ ਕਿਆ ਹੋ ਗਿਆ, ਫਿਊਜ਼ ਕੱਢ ਕੇ ਤੇ ਕੁਛ ਕੱਢ।
ਉਹ ਨਹੀਂ
ਅੱਛਾ।
ਮਹਾ ਹਟ ਜਾਵੇ ਪਿੱਛੇ ਨੂੰ, ਸਾਨੂੰ ਪਤਾ ਵੀ ਜਿਹੜੀ ਇਹਨੂੰ ਕਰਾਮਾਤ ਹੈ। ਮੈਂ ਬੈਠ ਸੀਟ 'ਤੇ ਜਦ ਇੱਥੇ ਛੇੜਿਆ, ਕਹਿੰਦਾ ਮੈਂ ਹੀ ਚਾਬੀ ਛੇੜੀ ਦੀ, ਕਹਿੰਦਾ ਦੋ ਵਾਰ ਕਹਿੰਦਾ ਆਪਣਾ ਸਟਾਰਟ ਹੋ ਗਿਆ।
ਬਾਈ ਐਂ ਕਰਦੇ ਆ, ਉਹਦੇ ਪਰ ਡੱਬਾ ਪਾਣੀ ਦਾ ਪਾ ਕੇ ਦੇਖਦੇ, ਫਿਰ ਪਤਾ ਲੱਗ ਜੂਗਾ ਕਿੱਧਰ ਤੇ ਹੋਇਆ।
ਚੱਲ ਯਾਰ ਐਂ ਕਰ ਲੈ, ਜਾ ਲਿਆ ਡੱਬਾ ਪਾਣੀ ਦਾ, ਤੂੰ ਇਹਨੂੰ ਸਟਾਰਟ ਕਰਕੇ ਦਿਖਾ ਜੀ, ਡੱਬਾ ਪਾਣੀ ਦਾ ਲਿਆ ਪਹਿਲਾਂ।
ਹਾਂ
ਇੱਕ ਦਿਨ ਇਹਨਾਂ ਨੇ ਡੱਟ ਲਿਆ ਖੜਾ,
ਆ ਜਾ।
ਹਾਂ ਹਾਂ, ਉਹ ਹੁਣ ਵੀ ਅਸੀਂ
ਆ ਡੱਟ ਖੜਾਇਆ ਲਿਆ ਕੇ, ਆਹ ਨਾਲ ਜਮਾ ਹੀ ਢਿੱਲਾ।
ਹੁਣ ਵੀ ਆ ਇਹ,
ਉਹੀ ਦੇਖਿਆ ਏ,
ਅੱਛਾ।
ਹੁਣ ਵੀ ਤੇਲ ਗੇਰਦਾ ਇਹ,
ਪਤਾ ਨਹੀਂ ਪਾਣੀ ਦਾ ਪਤਾ ਨਹੀਂ ਤੇਲ ਦਾ ਕਿਆ ਚੱਕਰ ਹੈ ਬਿੰਦਰ।
ਹਾਂ, ਮੈਂ ਭਾਈ ਟਾਈਟ ਕਰਿਆ, ਸਾਲਾ ਹਟ ਗਿਆ ਜਦੇ ਇੰਨੇ ਚ ਫਿਰ।
ਹਾਂ,
ਉਹ ਪੱਤੀ ਨੇ ਤਾਂ ਹੀ ਗਿੱਲੀ ਕਰੀ ਵੀ ਥੱਲੇ।
ਹੂੰ।
ਮੈਨੂੰ ਲੱਗਦਾ ਬਾਈ ਹਲੇ ਵੀ ਗੇਰਦਾ ਹੋਊਗਾ ਇਹ।
ਫੇਰ ਪਲਾਸ ਆ ਕੇ ਚੰਗੀ ਤਰ੍ਹਾਂ ਕੱਸ ਲੈ।
ਨਹੀਂ, ਹੁਣ ਨਹੀਂ ਗਿਰਦਾ,
ਨਹੀਂ ਉਹ ਟੇਪ ਲਾ ਕੇ ਹੋਊਗਾ, ਟੁੱਟ ਜਾਣਾ ਪਲਾਸਟਿਕ ਦਾ ਇਹ।
ਅੱਛਾ,
ਹੁਣ ਨਹੀਂ ਗਿਰਦਾ।
ਕਰਦੇ ਲੋਟ ਇਹਨੂੰ। ਹਾਂ, ਨਿਬੜ ਗਿਆ ਕਰਾ ਦਾ।
ਰਾਤ ਅੱਜ ਨਹੀਂ ਗਿਆ ਕਰਾ ਪਰ ਅੱਜ ਮੈਂ ਮੱਕੀ ਵਰਤਾ, ਅੱਜ ਮੱਕੀ ਦਾ ਕਿਹੜਾ ਕਰਾ।
ਹਾਂ, ਚੱਲਦਾ ਮਾਰੋ ਮਾਰ। ਮੈਂ ਕਹਿੰਦਾ ਤਕਰੀਬਨ ਟੋਟਲ ਇਹ ਕਰਾ ਹੋ ਗਿਆ ਏਰੀਏ 'ਚ।
ਹੂੰ।
ਉਹ ਵੀ ਉੱਧਰ ਹੀ ਗਿਆ ਤਾ।
ਕੋਈ ਉਹ ਫਿਰ
ਹਾਂ, ਉੱਥੇ ਅੱਜ ਮੱਕੀ ਲੈ ਕੇ ਗਿਆ ਉੱਥੇ ਸਰਬਜੀ ਕੋਲੇ।
ਅੱਛਾ, ਹੋਰ
ਮੇਰਾ ਵੀ ਨੰਬਰ ਆਇਆ ਨਾ, ਕਿਹੋ ਜਿਹਾ ਰੂਟ ਹੈ।
ਬਹੁਤ ਵਧੀਆ ਏ।
ਕੱਲ੍ਹ ਨੂੰ ਸ਼ਾਇਦ ਮੈਂ ਵੀ ਜਾਵਾਂ।
ਬਸ 4 ਵਜੇ ਤੁਰ ਪਿਆ ਸਵੇਰੀਓਂ, ਮੈਂ 4 ਵਜੇ ਜਾਣਾ ਸਵੇਰੀਓਂ।
ਨਾ ਉਹ ਇੰਨੀ ਸਾਜਰੇ ਨਹੀਂ ਜਾਣਾ ਸੀ, ਸਾਨੂੰ ਕਾਹਲੀ ਨਹੀਂ ਹੈਗੀ।
ਬਸ ਫੇਰ ਠੀਕ ਹੈ, ਫਿਰ ਆਪਣਾ ਰਾਜਾ ਜੀ।
ਨਹੀਂ ਇੱਧਰ ਬੜੇ ਰੋਡ ਨੂੰ, ਆਨੰਦਪੁਰ ਵਾਲੀ ਸਾਈਡ ਨੂੰ।
ਹਾਂ ਨਾ, ਆਨੰਦਪੁਰ ਨੂੰ ਗੀਤ ਸਾਹਿਬ ਤੇ ਬਸ 3 2 ਕਿਲੋਮੀਟਰ 3 ਉਹਨਾਂ ਦੇ ਮੁੜਨਾ ਏ ਬੁੰਗਾ ਸਾਹਿਬ ਤੋਂ।
ਜਾਂ ਮੈਂ ਲੋਕੇਸ਼ਨ ਭੇਜ ਦੀ ਕਹਾਂ ਜਾ ਕੇ, ਲੋਕੇਸ਼ਨ ਭੇਜ ਦੀ, ਮੈਂ ਆਪੇ ਆ ਜਾਣਾ ਫਿਰ।
ਹਾਂ, ਬੁੰਗਾ ਸਾਹਿਬ ਤੋਂ ਤੈਨੂੰ ਸਮਝਾ ਦੇਣਾ ਮੈਂ, ਸਿੱਧਾ ਰਸਤਾ, ਕਿਤੇ ਮੋੜ ਘੇਟ ਨਹੀਂ ਹੈਗਾ, ਸਿੱਧਾ ਕਿਤੇ ਜਾਊ ਜਮਾਂ ਹੀ ਸਾਫ਼।
ਟੁੱਟਿਆ ਪਤਾ ਨਹੀਂ। ਬਸ ਠੀਕ ਹੈ
ਆਪਣੀ ਸਾਡੇ ਜਾਈ ਜਾਣਾ।
ਆਹ ਮੈਂ ਫੁੱਟਪਾਥ ਤੇ ਗਏ ਲਾ ਕੇ ਜਾਈ ਜਾਣਾ ਬਸ ਗੱਬੇ।
ਹਾਂ,
ਯਾਰ, ਅੱਧੀ ਚ ਰਹੇਗੀ ਮੇਰੇ ਹਿਸਾਬ ਨਾਲ, ਅੱਧੀ ਕੁ ਰਹਿ ਗਈ।
ਹਾਂ, ਤਿੰਨ ਗੇੜੇ ਚਲੀ ਗਏ। ਅਸੀਂ ਇਕੱਠੇ ਹੋ ਗਏ ਤੇ ਉੱਥੇ ਹੀ, ਮੈਂ ਖਾਲੀ ਕੰਡਾ ਕਰਾਉਣ ਤਾਂ ਉਹ ਭਰੇ ਵੇ ਦਾ ਕਰਾਉਣ ਲੱਗਿਆ ਤਾ।
ਤਿੰਨ ਹੋਰ। ਹਾਂ ਨਜ਼ਾਰਾ ਹੈ।
ਹੂੰ।
ਠੀਕ ਹੈ।
ਟਰਾਲਾ ਖੋਲਿਆ ਤੂੰ?
ਮੈਂ ਟਰਾਲਾ ਉਰੇ ਭਰਨ ਲੱਗੇ ਫਿਰ।
ਉਹੀ ਤਾਰਿਆ ਉੱਥੇ ਹੈਂ?
ਹਾਂ, ਉਹੀ ਟਰਾਲਾ ਖਾਲੀ ਕਰਿਆ ਜਾਂਦਾ ਫਿਰ, ਟਰਾਲੇ ਦਾ ਕੰਮ ਚੱਲਣਾ ਮੇਰਾ ਤਾਂ।
ਅੱਛਾ ਇਹ।